ਸਤਿ ਸ੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜੀਆਰੀ। ਬਾਈ ਜੀ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ, ਸਾਡੇ ਨਾਲ ਵੀਰ ਜੁੜਿਆ, ਕਰਦੇ ਆ ਗੱਲ ਕਿੰਨੇ ਟਰੈਕਟਰ ਲੈ ਕੇ ਆਇਆ। ਸਤਿ ਸ੍ਰੀ ਅਕਾਲ ਬਾਈ ਜੀ, ਉਹ ਠੀਕ ਹੈ ਭਰਾ?
ਠੀਕ ਆ ਬਾਈ। ਠੀਕ ਹੈ ਬਾਈ।
ਕਿੰਨੇ ਟਰੈਕਟਰ ਲੈ ਕੇ ਆਇਆ ਬਾਈ?
ਹੋਣਗੇ ਦਸ।
ਦਸ ਟਰੈਕਟਰ ਲੈ ਕੇ ਆਇਆ ਬਾਈ। ਐਂਡ ਤੱਕ ਵੀਡੀਓ ਲਾਜ਼ਮੀ ਦੇਖਿਓ, ਕਰਦੇ ਆ ਬਾਈ ਨਾਲ ਗੱਲ। ਆ ਜਾਓ ਹੋਰ ਵੀ। ਤੇ ਉੱਚੇ ਮਾਡਲ ਦੇ ਨੇ ਬਾਈ?
ਉੱਚੇ ਵੀ ਨੀਵੇਂ ਵੀ ਸਾਰੀ।
ਉੱਚੇ ਵੀ ਆ, ਨੀਵੇਂ ਵੀ ਆ, ਰਲਮਾ ਮਿਲਮਾ ਮਾਲ ਹੈ। ਤੇ ਜਿਹੜੇ ਟਰੈਕਟਰ ਦਿਖਾਵਾਂਗੇ ਆਪਾਂ, ਲੋਨ ਕੱਪਾ ਹੋ ਜਾਊਗਾ?
ਹਾਂ, ਲੋਨ ਵੀ ਕਰਵਾ ਦਾਂਗੇ।
ਲੋਨ ਕਰਵਾ ਦਿੰਦੇ ਹੋ?
ਕਰਵਾ ਦਾਂਗੇ।
ਠੀਕ ਹੈ। ਇਸ ਤੋਂ ਇਲਾਵਾ ਟਰੈਕਟਰ ਕਿੱਥੇ ਖੜਦੇ ਆ ਬਾਈ?
ਇੱਥੇ ਹੀ ਹੁੰਦੇ ਨੌਰੇ 'ਚ।
ਇੱਥੇ ਹੀ ਨੌਰੇ 'ਚ।
ਹਾਂ।
ਤੇ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਇੱਥੇ ਕਰ ਸਕਦਾ?
ਇੱਥੇ ਕਰ ਸਕਦਾ।
ਤੇ ਟਰੈਕਟਰ ਵਿੱਚ ਵੀ ਕੱਟ ਲੈਂਦੇ ਹੋ ਬਾਈ?
ਵਿੱਚ ਵੀ ਕੱਟ ਲਾਂਗੇ।
ਵਿੱਚ ਵੀ ਕੱਟ ਲੈਂਦੇ ਹੋ, ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਭਰਾ?
ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ।
ਦੁਬਾਰਾ ਬੋਲਿਓ।
ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕੰਟੈਕਟ ਕਰਕੇ ਬਾਈ ਨਾਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਐਂਡ ਤੱਕ ਬਣੇ ਰਹੋ ਬਾਈ, ਪੂਰੀ ਵੀਡੀਓ ਦੇਖਿਓ, ਰੇਟ ਜਾਣਿਓ। ਤੇ ਜੇ ਕਿਸੇ ਨੇ ਵੀਰ ਨੇ ਟਰੈਕਟਰ ਖਰੀਦਣਾ, ਬਾਈਆਂ ਨੂੰ ਇੱਕ ਮੌਕਾ ਲਾਜ਼ਮੀ ਦਿਓ। ਆਜੋ ਹੁਣ ਸਟਾਰਟ ਕਰਦੇ ਹਾਂ ਆਪਾਂ ਸੱਠ ਫਾਰਮ ਤੋਂ। ਇਹਦੇ ਬਾਰੇ ਦੱਸ ਬਾਈ।
ਇਹ ਜੀ ਦੋ ਹਜ਼ਾਰ ਸੱਤ ਮਾਡਲ ਹੈ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਅੱਛਾ, ਟਾਇਰ ਹੋਣਗੇ ਸੱਤਰ ਪੈਸੇ, ਪੈਂਹਠ ਸੱਤਰ ਪੈਸੇ।
ਸੱਤਰ ਪੈਸੇ ਟਾਇਰ ਪੈਣੇ, ਚੌਕੜਾ ਡਬਲ ਡਿਸਟ੍ਰੀਬਿਊਟਰ ਚ ਹੈ। ਤੇ ਇੰਜਨ ਗੇਅਰ ਪੱਖੋਂ ਜੀ?
ਚੰਗਾ ਜੀ ਵੈਸੇ।
ਇੰਜਨ ਗੇਅਰ ਪੱਖੋਂ ਪੂਰਾ ਚੰਗਾ ਬਾਈ, ਟਰੈਕਟਰ ਦੇਖ ਸਕਦੇ ਹੋ। ਤੇ ਪੀਟੀਓ ਸਾਫਟ ਕਣੀਓ?
ਠੀਕ ਹੈ ਜੀ, ਵਧੀਆ ਵਧੀਆ ਟਰੈਕਟਰ ਹੈ।
ਵਧੀਆ ਵਧੀਆ।
ਐਚ ਆਰ ਚੌਵੀ ਸੱਤ ਦਾ ਨੰਬਰ।
ਐਚ ਆਰ ਚੌਵੀ ਸੱਤ ਦਾ ਨੰਬਰ ਹੈ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਜੀ ਦੋ ਅੱਸੀ।
ਦੋ ਲੱਖ ਅੱਸੀ ਹਜ਼ਾਰ ਡਿਮਾਂਡ ਹੈ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਬਣੂ ਕਿੰਨੇ ਦਾ ਇਹ?
ਇਹ ਦੇ ਦਾਂਗੇ ਦੋ ਸੱਠ ਦਾ।
ਦੋ ਸੱਠ ਦਾ।
ਵੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਵੀਹ ਹਜ਼ਾਰ ਰੁਪਇਆ ਡਿਸਕਾਊਂਟ, ਠੀਕ ਹੈ ਜੀ।
ਹਾਂ, ਛੋਟੇ ਬਾਈ ਤੇ
ਸੋਨਾਲੀਕਾ ਸੱਠ ਦਾ ਆ ਗਿਆ ਬਾਈ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ, ਸਾਈਡ ਗੇਅਰ ਹੈ।
ਪਾਵਰ ਸਟੀਅਰਿੰਗ।
ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹੈਗੇ ਜੀ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਨੇ, ਚੌਕੜਾ। ਤੇ ਟਰੈਕਟਰ ਤੁਸੀਂ ਦੇਖ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕਾਇਮ ਟਰੈਕਟਰ ਹੈ।
ਪੀਵੀ ਪੈਂਹਠ ਮੋਹਾਲੀ ਦਾ ਨੰਬਰ ਆ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਦੋ ਹਜ਼ਾਰ ਅੱਠ ਜੀ।
ਦੋ ਹਜ਼ਾਰ ਅੱਠ ਮਾਡਲ ਆ ਗਿਆ। ਤੇ ਰੇਟ ਦੀ ਗੱਲ ਕਰੀਏ?
ਤਿੰਨ ਲੱਖ ਪੰਜਾਹ ਹਜ਼ਾਰ।
ਤਿੰਨ ਲੱਖ ਪੰਜਾਹ ਹਜ਼ਾਰ ਮਿੱਤਰੋ ਰੇਟ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਬਾਕੀ ਮੌਕੇ ਤੇ
ਤਿੰਨ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਬਣ ਜੂਗਾ ਮੌਕੇ ਤੇ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਚਾਰ ਸਟਾਰ, ਦੋ ਹਜ਼ਾਰ ਚੌਦਾਂ ਮਾਡਲ, ਪਾਵਰ ਕਟਾਈ ਹੈ, ਥ੍ਰੀ ਸਪੀਡ ਕੀਤਾ ਹੋਇਆ ਬਾਈ।
ਦੋ ਹਜ਼ਾਰ ਚੌਦਾਂ ਮਾਡਲ, ਥ੍ਰੀ ਸਪੀਡ ਕੀਤਾ ਹੋਇਆ।
ਤੇ ਡਬਲ ਡਿਸਟ੍ਰੀਬਿਊਟਰ ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕਾਇਮ ਟਰੈਕਟਰ ਹੈ। ਤੇ ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੋਣਗੇ ਮੂਹਰਲੇ ਨਵੇਂ ਆ, ਮਗਰਲੇ ਨੱਬੇ ਪੈਸੇ।
ਮੂਰਲੇ ਰੁਪਈਆ ਪਏ ਨੇ ਬਾਈ, ਮਗਰਲੇ ਨੱਬੇ ਪੈਸੇ ਟਾਇਰ ਨੇ। ਚੌਕੜਾ ਐਮ ਆਰ ਐਫ ਦੇ ਟਾਇਰ ਨੇ, ਚੌਦਾਂ ਨੌ ਅਠਾਈ ਦਾ, ਕਨੋਪੀ ਵਗੈਰਾ ਲੱਗੀ ਹੋਈ ਹੈ।
ਸਮਾਨ ਸਮੂਨ ਲੱਗਿਆ ਜੀ। ਘੋੜਾ ਮੈਂ
ਘੋੜਾ ਬੰਪਰ ਲੱਗਿਆ ਹੋਇਆ ਬਾਈ ਕਹਿੰਦਾ ਮੂਹਰੇ, ਦੇਖ ਸਕਦੇ ਹੋ ਤੁਸੀਂ, ਐਨ ਪੂਰਾ ਕਾਇਮ ਟਰੈਕਟਰ। ਕਿੰਨੇ ਮਾਡਲ ਆ ਗਿਆ ਭਰਾ?
ਦੋ ਹਜ਼ਾਰ ਚੌਦਾਂ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ ਗਿਆ। ਤੇ ਰੇਟ ਦੀ ਗੱਲ ਕਰੀਏ ਭਰਾ?
ਰੇਟ ਇਹਦਾ ਪੰਜ ਲੱਖ ਪੱਚੀ ਹਜ਼ਾਰ।
ਪੰਜ ਲੱਖ ਪੱਚੀ ਹਜ਼ਾਰ ਰੇਟ ਆ ਮੌਕੇ ਤੇ ਬਾਈ।
ਦੇ ਦਾਂਗੇ ਪੂਰੇ ਪੰਜ ਲੱਖ।
ਪੂਰੇ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ ਬਾਈ ਬਾਈਆਂ ਨੇ।
ਪੱਚੀ ਹਜ਼ਾਰ ਡਿਸਕਾਊਂਟ ਕਰ।
ਦੇਖੋ, ਹਾਂ ਨਾ ਹੈ, ਪੰਜ ਲੱਖ ਚ ਹਾਂ ਨਾ ਹੈ।
ਹਾਂ ਨਾ
ਟਰੈਕਟਰ ਦੇਖ ਸਕਦੇ ਹੋ ਤੁਸੀਂ, ਪੂਰਾ ਚੰਗਾ ਟਰੈਕਟਰ ਆ ਬਾਈ ਕਹਿੰਦੇ।
ਪੂਰਾ ਚੰਗਾ ਟਰੈਕਟਰ।
ਮੂਹਰੇ ਨਿਊ ਹਾਲੈਂਡ ਆ ਗਿਆ ਪਚਵੰਜਾ ਸੌ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ ਤੇ ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹੋਣਗੇ ਜੀ ਨਵੇਂ ਵਾਂਗੂ, ਪਚਾਨਵੇਂ ਪੈਸੇ ਹੋਣਗੇ।
ਪਚਾਨਵੇਂ ਪੈਸੇ ਟਾਇਰ ਚੌਕੜਾ ਪਏ ਨੇ ਬਾਈ। ਮਗਰਲੇ ਐਮ ਆਰ ਐਫ ਦੇ ਨੇ, ਮੂਹਰਲੇ ਰੇਡੀਅਲ ਟਾਇਰ ਨੇ।
ਮੂਹਰਲੇ ਜਮਾਂ ਨਵੇਂ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਐਨ ਕੈਮ ਟਰੈਕਟਰ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਭਰਾ?
ਮਾਡਲ ਦੋ ਹਜ਼ਾਰ ਦਸ।
ਦੋ ਹਜ਼ਾਰ ਦਸ ਮਾਡਲ ਹੈ। ਤੇ ਰੇਟ ਦੀ ਗੱਲ ਕਰੀਏ?
ਰੇਟ ਚਾਰ ਲੱਖ ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ ਹਜ਼ਾਰ ਟਰੈਕਟਰ ਦਾ ਰੇਟ ਹੈ ਮਿੱਤਰੋ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕੈਮ ਟਰੈਕਟਰ ਹੈ। ਮੌਕੇ ਤੇ
ਚਾਰ ਲੱਖ ਪੰਤਾਲੀ ਹਜ਼ਾਰ ਦਾ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਮੌਕੇ ਤੇ ਬਣ ਜੂਗਾ। ਤੇ ਅੱਗੇ ਆ ਗਿਆ ਸੱਤ ਸੌ ਚੁਤਾਲੀ ਐਫ ਈ, ਫੋਰ ਸਟਾਰ ਹੈ, ਰਿਵਰਸ ਪੀਟੀਓ।
ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈ।
ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ ਹੈ ਬਾਈ, ਡਬਲ ਡਿਸਟ੍ਰੀਬਿਊਟਰ ਹੈ। ਤੇ ਜੇ ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹੋਣਗੇ ਜੀ ਅੱਸੀ ਪੈਸੇ, ਮਗਰਲੇ, ਮੂਹਰਲੇ ਘੱਟ ਹੋਣਗੇ ਥੋੜ੍ਹੇ।
ਅੱਸੀ ਪੈਸੇ ਟਾਇਰ ਨੇ ਤੇ ਮੂਹਰਲੇ ਘੱਟ ਨੇ ਬਾਈ। ਮੂਹਰਲੇ ਸੱਤਰ ਪਚੱਤਰ ਪੈਸੇ ਨੇ, ਗੁੱਡਈਅਰ ਦੇ ਟਾਇਰ ਨੇ, ਮਗਰਲੇ ਬੀਕੇਟੀ ਦੇ ਨੇ ਚੌਦਾਂ ਨੌ ਅਠਾਈ ਦੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਮਾਡਲ ਹੈ ਬਾਈ?
ਇਹ ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ ਮਾਡਲ ਹੈ। ਤੇ ਜੇ ਰੇਟ ਦੀ ਗੱਲ ਕਰੀਏ ਭਰਾ?
ਪੰਜ ਲੱਖ ਦਸ ਹਜ਼ਾਰ।
ਪੰਜ ਲੱਖ ਦਸ ਹਜ਼ਾਰ ਰੇਟ ਹੈ ਬਾਈ ਮੌਕੇ ਤੇ।
ਮੌਕੇ ਚਾਰ ਨੱਬੇ ਦਾ ਦੇ ਦਾਂਗੇ।
ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮੌਕੇ ਤੇ ਬਣੂ ਮਿੱਤਰੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਅੱਠ ਸੌ ਪਚਵੰਜਾ ਐਫ ਈ, ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਅਲੱਗ ਤੋਂ ਕਲੱਚ ਵਾਲਾ ਹੈ, ਸਾਈਡ ਗੇਅਰ ਹੈ।
ਦੋ ਹਜ਼ਾਰ ਬਾਈ ਮਾਡਲ ਆ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ।
ਬਾਈ ਮਾਡਲ ਆ ਜੀ ਦੋ ਹਜ਼ਾਰ।
ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਪਏ ਨੇ ਰੁਪਈਆ ਬਾਈ। ਤੇ ਮਗਰਲੇ ਟਾਇਰ ਗੁੱਡੀਅਰ ਦੇ ਨੇ ਸੋਲਾਂ ਨੌ ਅਠਾਈ ਦੇ, ਅਗਲੇ ਰੇਡੀਅਲ ਟਾਇਰ ਆ ਗਏ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕੋਕਾ ਪੀਸ ਟਰੈਕਟਰ ਹੈ। ਤੇ ਬਾਈ ਮਾਡਲ ਸੀ ਬਾਈ, ਰੇਟ ਕਿੰਨਾ?
ਸੱਤ ਲੱਖ ਅੱਸੀ ਹਜ਼ਾਰ।
ਸੱਤ ਲੱਖ ਅੱਸੀ ਹਜ਼ਾਰ ਰੇਟ ਹੈ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਏ ਅੱਠ ਸੌ ਪਚਵੰਜਾ ਐਫ ਈ, ਰਿਵਰਸ ਪੀਟੀਓ ਹੈ ਤੇ ਟਰੈਕਟਰ ਦੇਖ ਸਕਦੇ ਹੋ, ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ।
ਦੋ ਹਜ਼ਾਰ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਮਾਡਲ ਹੈ ਬਾਈ।
ਹਾਂ ਜੀ, ਸੋਲਾਂ ਦੇ ਟਾਇਰਾਂ ਦਾ।
ਤੇ ਟਾਇਰਾਂ ਦੀ, ਸੋਲਾਂ ਦੇ ਟਾਇਰਾਂ ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ?
ਟਾਇਰ ਹੋਣਗੇ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਨੇ ਬਾਈ, ਚੌਕੜਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੱਕੀ ਮਾਡਲ ਦਾ ਰੇਟ ਕਿੰਨਾ ਬਾਈ?
ਰੇਟ ਸਾਢੇ ਸੱਤ ਲੱਖ।
ਸਾਢੇ ਸੱਤ ਲੱਖ ਰੇਟ ਹੈ, ਬਣੂ ਕਿੰਨੇ ਦਾ?
ਮੌਕੇ ਤੇ ਦੇ ਦਾਂਗੇ ਸੱਤ ਤੀਹ ਦਾ ਜੀ।
ਸੱਤ ਲੱਖ ਤੀਹ ਹਜ਼ਾਰ ਦਾ ਟਰੈਕਟਰ ਮੌਕੇ ਤੇ ਮਿੱਤਰੋ ਬਣੂਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਪੂਰਾ ਕਾਇਮ ਟਰੈਕਟਰ ਹੈ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਈ ਦੁਬਾਰਾ ਫੇਰ।
ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ ਆ ਗਿਆ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਗਿੱਦੜਬਾਹੇ ਦਾ ਨੰਬਰ ਹੈ।
ਪੀ ਵੀ ਸੱਠ ਗਿੱਦੜਬਾਹੇ ਦਾ ਨੰਬਰ ਆ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੋਣਗੇ ਜੀ ਪਚੱਤਰ ਪੈਸੇ।
ਪਚੱਤਰ ਪੈਸੇ ਟਾਇਰ ਨੇ ਬਾਈ ਚੌਕੜਾ, ਤੇ ਵੇਟ ਬੂਟ ਲੱਗੇ ਹੋਏ ਨੇ। ਗੁੱਡਈਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ, ਤੇ ਮੂਰਲੇ ਰੇਡੀਅਲ ਟਾਇਰ ਨੇ।
ਮੂਹਰਲੇ ਰੇਡੀਅਲ ਟਾਇਰ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਾਰਾਂ ਮਾਡਲ ਆ ਗਿਆ ਸੀ ਬਾਈ।
ਹਾਂ,
ਰੇਟ ਕਿੰਨਾ ਆ ਗਿਆ ਇਹਦਾ?
ਰੇਟ ਚਾਰ ਲੱਖ ਪੰਤਾਲੀ ਹਜ਼ਾਰ।
ਚਾਰ ਲੱਖ ਪੰਤਾਲੀ ਹਜ਼ਾਰ ਰੇਟ ਹੈ ਮਿੱਤਰੋ, ਬਾਕੀ ਮੌਕੇ ਤੇ ਹੋ ਜੂ।
ਹਾਂ, ਮੌਕੇ ਤੇ ਹੋ।
ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ। ਸਿੰਪਲ ਕੱਪੜੇ ਵਾਲੀ ਸਾਦੀ ਹੈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ। ਸਾਰੀ ਅੱਠ ਸੌ ਪਚਵੰਜਾ ਵੱਧ ਰੱਖਦੇ ਹੋ ਲੱਗਦਾ।
ਦੋ ਹਜ਼ਾਰ। ਹਾਂ, ਆਈ ਹੈ ਜੀ।
ਠੀਕ ਹੈ। ਰਿਵਰਸ ਪੀਟੀਓ ਹੈ, ਪਾਵਰ ਕਟਾਈ ਹੈ, ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹਨਗੇ ਜੀ ਪਚਾਨਵੇਂ ਪੈਸੇ।
ਪਚਾਨਵੇਂ ਪੈਸੇ ਟਾਇਰ ਨੇ ਬਈ ਚੌਕੜਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕੈਮ ਟਰੈਕਟਰ ਹੈ। ਤੇ ਜੇ ਮਾਡਲ ਦੀ ਗੱਲ ਕਰੀਏ ਭਰਾ?
ਮਾਡਲ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਮਾਡਲ ਹੈ। ਤੇ ਰੇਟ ਦੀ ਗੱਲ ਕਰੀਏ?
ਰੇਟ ਸੱਤ ਲੱਖ ਅੱਸੀ ਹਜ਼ਾਰ।
ਸੱਤ ਲੱਖ ਅੱਸੀ ਹਜ਼ਾਰ ਰੇਟ ਹੈ ਮਿੱਤਰੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੌਕੇ ਤੇ ਕਿੰਨੇ ਦਾ ਬਣ ਜੂ?
ਮੌਕੇ ਤੇ ਦੇ ਦਾਂਗੇ ਸੱਤ ਲੱਖ ਪਚਵੰਜਾ ਹਜ਼ਾਰ।
ਸੱਤ ਲੱਖ ਪਚਵੰਜਾ ਹਜ਼ਾਰ ਦਾ ਮੌਕੇ ਤੇ ਟਰੈਕਟਰ ਬਣ ਜੂ। ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਲਓ ਵੀ ਮਿੱਤਰੋ, ਮੂਹਰੇ ਅੱਠ ਸੌ ਪਚਵੰਜਾ ਆ ਗਿਆ, ਤਿੰਨ ਸਟਾਰ, ਰਿਵਰਸ ਪੀਟੀਓ ਆ। ਟਾਇਰਾਂ ਦੀ ਗੱਲ ਕਰੀਏ ਵੀਰਾ?
ਟਾਇਰ ਹੋਣਗੇ ਜੀ ਨੱਬੇ ਪੈਸੇ, ਅੱਸੀ।
ਨੱਬੇ ਅੱਸੀ ਪੈਸੇ ਟਾਇਰ ਨੇ ਬਈ ਚੌਕੜਾ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਡਬਲ ਕਲੱਚ ਹੈ। ਟਰੈਕਟਰ ਸਕਰੀਨ ਤੇ ਆ ਤੁਹਾਡੀ ਤੇ ਸਾਹਮਣੇ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਬਾਈ?
ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਰੇਟ?
ਤਿੰਨ ਲੱਖ ਪਚਾਨਵੇਂ ਹਜ਼ਾਰ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਹੋ ਜੂ।
ਹਾਂ, ਹੋ।
ਮੌਕੇ ਤੇ ਮਾਨਤਾਨ ਹੋ ਜੂ ਬਾਈ। ਤੇ ਇਸ ਤੋਂ ਇਲਾਵਾ ਹੋਰ ਤਾਂ ਨਹੀਂ ਬਾਈ ਟਰੈਕਟਰ ਹੈਗੇ?
ਬਸ ਹੋਰ ਇੱਕ ਤਾਂ ਘਰੇ ਕੱਦੂ ਕੁੱਦੂ ਕਰੀ ਜਾਣਾ, ਘਰੇ ਖੜਾ ਪੰਦਰਾਂ ਮਾਡਲ ਖੜਾ, ਇੱਕ ਸੋਨਾਲੀਕਾ ਪੰਜਾਹ ਵਾਲਾ ਖੜਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ?
ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ।
ਕੋਟਲ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਰਿਪੀਟ ਕਰਿਓ ਬਾਈ।
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਤੁਸੀਂ ਕੰਟੈਕਟ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਮਿੱਤਰੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।